28 ਤਰੀਕ ਨੂੰ ਸਾਡੇ ਕਿਰਪਾ ਨਿਧਾਨ ਪਬਲਿਕ ਸਕੂਲ, ਜਿਹਨੂੰ ਕਿ ਇੱਕ ਸੁਸਾਇਟੀ ਚੈਰੀਟੇਬਲ ਸੁਸਾਇਟੀ ਵਿਸ਼ਵ ਮਾਨਵ ਰਵਾਨੀ ਕੇਂਦਰ ਦੀ ਇੱਕ ਬ੍ਰਾਂਚ ਹੈ, ਫਿਰੋਜ਼ਪੁਰ ਰੋਡ ਤੇ ਗਲੋਬਲ ਹਾਰਟ ਦੇ ਆਪੋਜ਼ਿਟ ਤੇ ਚੱਲ ਰਿਹਾ ਹੈ। ਉਸ ਸਕੂਲ ਦੇ ਵਿੱਚ ਕੁਝ ਅਣਪਛਾਤੇ ਬੰਦੇ, ਜਿਨ੍ਹਾਂ ਨੇ ਨਾਲ ਸਾਡਾ ਕੋਰਟ 'ਚ ਕੇਸ ਚੱਲਦਾ ਪਿਆ, ਉਹਨਾਂ ਬੰਦਿਆਂ ਨੇ ਪ੍ਰੋਵਾਈਡ ਕਰਕੇ ਬੰਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸਾਨੂੰ 7:30 ਵਜੇ ਕਰੀਬ ਫੋਨ ਆਇਆ ਕਿ ਕੁਝ ਬੰਦੇ ਅੰਦਰ 10-15 ਵੜ ਗਏ ਨੇ। ਉਹਨਾਂ ਬੰਦਿਆਂ ਨੇ ਆ ਕੇ ਕਾਫੀ ਮਾਰੂ ਹਥਿਆਰ ਸੀ ਉਹਨਾਂ ਹੱਥ, ਆ ਕੇ ਕਾਫੀ ਅੰਦਰ ਤੋੜ ਭੰਨ ਕੀਤੀ ਹੈ। ਜਿਹੜੇ ਪੰਜ ਚਾਰ ਪੰਜ ਬੰਦੇ ਸਾਡੇ ਸਿਕਿਉਰਿਟੀ ਦੇ ਅੰਦਰ ਸੀ ਤੇ ਉਹਨਾਂ ਨਾਲ ਵੀ ਕਾਫੀ ਕੁੱਟਮਾਰ ਕਰਕੇ ਉਹਨਾਂ ਨੂੰ ਇੱਕ ਡਰਾ ਕੇ ਸਾਈਡ ਤੇ ਲੈ ਗਏ। ਸਕੂਲ ਵਿੱਚ ਜ਼ਬਰਦਸਤੀ ਵੜ ਕੇ, ਸਕੂਲ ਅੰਦਰ ਜ਼ਬਰਦਸਤੀ ਵੜ ਕੇ ਉਹਨਾਂ ਨੇ ਕੈਮਰਿਆਂ ਦੀ ਤੋੜ ਭੰਨ, ਕੰਪਿਊਟਰਾਂ ਦੀ ਤੋੜ ਭੰਨ ਕੀਤੀ ਹੈ। ਜਾਂਦੇ ਹੋਏ DVR ਵੀ ਲੈ ਗਏ ਉੱਥੋਂ, DVR ਲੈ ਗਏ, ਬੱਚਿਆਂ ਦੇ ਪ੍ਰੋਜੈਕਟਰ ਔਰ ਸਕੂਲ ਦਾ ਸਮਾਨ ਕਾਫੀ ਉਹਨਾਂ ਨੇ ਰਿਕਾਰਡ ਇੱਧਰ ਉੱਧਰ ਖੁਰਦ-ਬੁਰਦ ਕੀਤਾ ਹੈ।
ਕਾਰਨ ਕੀ ਸੀਗਾ ਵੀ ਇੱਦਾਂ ਮਾਰਕੁੱਟ ਕਰਨ ਦਾ?
ਉਹ ਕਬਜ਼ੇ ਦੀ ਨੀਅਤ ਨਾਲ ਆਈ ਸੀਗੀ, ਕਿਉਂਕਿ ਇਸ ਪ੍ਰਾਪਰਟੀ ਦਾ ਕੋਰਟ 'ਚ ਕੇਸ ਚੱਲਦਾ ਹੈ।
ਠੀਕ ਹੈ।
ਕੋਰਟ ਰਾਹੀਂ ਸਾਡਾ ਉਹਦੇ ਵੀ ਪਾਰਟਲੀ ਡਿਗਰੀ ਹੋਈ ਹੋਈ ਹੈ ਔਰ ਕੋਰਟ ਨੇ ਉਹਦੇ ਵਿੱਚ ਐਲੀਨੇਸ਼ਨ ਦਾ ਸਟੇ ਵੀ ਕੀਤਾ ਹੋਇਆ ਹੈ।
ਸਰ, ਕਦੋਂ ਦਾ ਕੇਸ ਚੱਲ ਰਿਹਾ?
ਹੈ?
ਕਦੋਂ ਦਾ ਕੇਸ ਚੱਲ ਰਿਹਾ?
ਕੇਸ ਤਕਰੀਬਨ 2006 ਦੇ ਕਰੀਬ ਚੱਲਦਾ ਹੈ।
ਤੇ ਪ੍ਰਾਪਰਟੀ ਹੈ ਕਿਹਦੀ ਹੈ ਵੈਸੇ?
ਪ੍ਰਾਪਰਟੀ 1977 ਤੋਂ ਅਸੀਂ ਇਕਰਾਰਨਾਮੇ ਰਾਹੀਂ ਖਰੀਦ ਕੀਤੀ ਹੋਈ ਹੈ।
ਕਿਹਨਾਂ ਤੋਂ?
ਅਸਲ ਮਾਲਕ ਸੱਜਣ ਸਿੰਘ ਸਰਵਨ ਸਿੰਘ ਗੁਰਦੇਵ ਕੌਰ ਤੋਂ।
ਠੀਕ ਹੈ।
ਤੇ ਸਰ, ਦੇਖਿਆ ਜਾਵੇ
ਉਹਨਾਂ ਸੱਜਣ ਸਿੰਘ ਸਰਵਨ ਸਿੰਘ ਗੁਰਦੇਵ ਕੌਰ ਤੋਂ ਪ੍ਰਾਪਰਟੀ ਖਰੀਦ ਕੀਤੀ ਹੈ। ਜਿਹੜੀ ਪ੍ਰਾਪਰਟੀ ਅਸੀਂ ਖਰੀਦ ਕੀਤੀ ਸੀ, ਉਹ ਅਸੀਂ ਐਗਰੀਮੈਂਟ ਸਾਡਾ ਰਜਿਸਟਰਡ ਹੈ, ਕੋਰਟ ਵਿੱਚ ਸਭ ਕੁਝ ਪ੍ਰੋਵਾਈਡ ਕਰ, ਕੋਰਟ ਵਿੱਚ ਸਭ, ਕੋਰਟ ਨੂੰ ਸਭ ਕੁਝ ਪ੍ਰੋਵਾਈਡ ਅਸੀਂ ਕੀਤਾ ਹੋਇਆ ਹੈ। ਕੋਰਟ ਨੇ ਉਹਦੇ ਵਿੱਚ ਬਾਹਰਲੀ ਡਿਗਰੀ ਵੀ ਕੀਤੀ ਹੋਈ ਹੈ, ਪੋਜੈਸ਼ਨ ਸਾਡੇ ਕੋਲ ਹੈ। ਠੀਕ ਹੈ। ਜਿੰਨਾ ਤੱਕ ਕੇਸ ਚੱਲਦਾ ਹੈ, ਓਨਾ ਚਿਰ ਤੱਕ ਕੋਈ ਬੰਦਾ ਵੀ ਇਸ ਪ੍ਰਾਪਰਟੀ ਦੇ ਅੰਦਰ ਕਬਜ਼ਾ ਨਹੀਂ ਕਰ ਸਕਦਾ, ਜਿਹਦਾ ਹੈ ਉਹੀ ਰਹੇਗਾ।
ਸਰ, ਦੇਖਿਆ ਜਾਵੇ ਪੁਲਿਸ ਨੂੰ ਅਸੀਂ ਪੁੱਛਿਆ, ਕਹਿੰਦੇ ਸਾਨੂੰ ਪਤਾ ਹੀ ਨਹੀਂ ਮਾਮਲਾ ਕੀ ਹੈਗਾ, 2 ਦਿਨ ਹੋ ਗਏ।
28 ਤਰੀਕ ਨੂੰ ਜਿੱਦਣ ਦਾ ਵਾਕਿਆ ਹੈ, 8 ਵਜੇ ਦੇ ਕਰੀਬ ਮੈਂ ਉੱਥੇ ਪਹੁੰਚਿਆ। ਜਦੋਂ ਪਹੁੰਚਿਆ ਤਾਂ ਬੰਦੇ ਭੱਜ ਗਏ। ਇੱਕ ਬੰਦਾ ਅਸੀਂ ਮੌਕੇ ਤੇ ਫੜ ਲਿਆ। ਫੜਿਆ ਬੰਦੇ ਨੂੰ, ਉੱਥੇ ਅਸੀਂ ਰੋਕਿਆ। 100 ਨੰਬਰ ਤੇ ਫੋਨ ਅਸੀਂ ਆਲਰੇਡੀ ਕਰ ਚੁੱਕੇ ਸੀ। ਮੌਕੇ ਤੇ ਪੁਲਿਸ ਪਹੁੰਚੀ। ਪੁਲਿਸ ਪਹੁੰਚਣ ਤੋਂ ਬਾਅਦ ਉੱਥੇ ਮੌਕੇ ਤੇ ਅਸੀਂ ਬੰਦਾ ਫੜਾਇਆ। ਉਸ ਮੌਕੇ ਉਸ ਬੰਦੇ ਦੀ ਖੁਦ ਵਰਡਿੰਗ ਹੈ ਕਿ ਸਾਨੂੰ 3K ਤੋਂ ਕਿਸੇ ਨੇ ਭੇਜਿਆ ਹੈ ਔਰ 3K ਵਾਲੇ ਨਾਲ ਸਾਡਾ ਕੇਸ ਚੱਲਦਾ ਹੈ।
ਕੀ ਨਾਮ ਉਹਨਾਂ ਦਾ?
3K ਵਾਲਿਆਂ ਚ ਗਏ ਅਮਨਦੀਪ ਸਿੰਘ ਹੈ।
ਸਰ, ਇਹ ਹੁਣ ਜਿਹੜੇ ਜਿਹੜੇ ਬੰਦਿਆਂ ਨੇ ਮਤਲਬ ਤੁਹਾਡੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਹੁਣ ਅੱਜ ਸੀਪੀ ਸਾਹਿਬ ਨੇ ਕੀ ਕਿਹਾ ਤੁਹਾਨੂੰ?
ਔਰ ਸੀਪੀ ਸਾਹਿਬ ਨੇ ਅੱਗੇ ਕੇਸ ਪੈਂਡਿੰਗ, ਜੋ ਪੁਲਿਸ ਦੀ ਰੋਜ਼ ਪ੍ਰੋਸੀਡਿੰਗ ਹੈ, ਡਿਲੇ ਕਰਨਾ।
ਸਰ, ਤੁਸੀਂ
ਉਹਨਾਂ ਨੇ ਅੱਗੇ ਡੀਸੀਪੀ ਸਾਹਿਬ ਨੂੰ ਲਾਤੀ ਹੈ ਡਿਊਟੀ ਅੱਗੇ ਦੇ ਅੱਗੇ। 28 ਤਰੀਕ ਦਾ ਬੰਦਾ ਅਰੈਸਟ ਕੀਤਾ, 28 ਤਰੀਕ ਦੀ ਅਸੀਂ ਬੰਦੇ ਨੂੰ ਫੜਾਇਆ ਹੋਵੇ, ਅਜੇ ਤੱਕ ਕੋਈ ਕਾਰਵਾਈ ਨਾ ਹੋਵੇ। ਹਰ ਰੋਜ਼ ਕਹਿ ਰਹੇ FIR ਹੋ ਰਹੀ ਹੈ, ਹਰ ਰੋਜ਼ ਕਰ ਰਹੇ ਹਾਂ, ਕਦੀ ਕੋਈ ਮੌਕਾ ਦੇਖ ਰਿਹਾ, ਕੋਈ ਰਿਹਾ।
ਹੁਣ ਜੋ ਆਸ਼ਵਾਸਨ ਦਿੱਤਾ ਗਿਆ, ਉਹ ਤੋਂ ਸੰਤੁਸ਼ਟ ਨਹੀਂ ਹੋ?
ਆਸ਼ਵਾਸਨ ਤੋਂ ਅਸੀਂ ਸੰਤੁਸ਼ਟ ਨਹੀਂ ਹੈ। ਇਹ ਕੇਸ ਨੂੰ ਲਿੰਗਰ ਔਨ ਕਰਨ ਦਾ ਇੱਕ ਤਰੀਕਾ ਹੈ ਪੁਲਿਸ ਦਾ।
ਤੇ ਧਰਨਾ
ਸਾਨੂੰ ਇੱਥੇ ਤੱਕ ਲੱਗਦਾ ਹੈ ਕਿ ਜਿਹੜੀ ਸਾਡੀ ਆਪੋਜ਼ਿਟ ਧਿਰ ਹੈ, ਜਿੰਨਾ ਸਾਡਾ ਕੇਸ ਚੱਲਦਾ ਹੈ, ਇਹ ਕੋਈ ਇਹਨਾਂ ਨੇ ਆਪਸ ਵਿੱਚ ਹਾਈ ਸਕੇਲ ਤੇ ਕੈਪਚਰ ਕੀਤਾ ਹੋਇਆ ਸਾਰਾ ਸਿਸਟਮ।
ਪ੍ਰਾਪਰਟੀ ਦੀ ਜ਼ਮੀਨ ਕਿੰਨੀ ਸੀ ਜੀ?
9 ਵਿੱਘੇ 3 ਵਿਸਵੇ 0 ਵਿਸ਼ਵਾਸੀ।
ਤੇ ਤੁਹਾਡੇ ਨਾਲ ਫਿਰ ਰਜਿਸਟਰੀ ਕਿਉਂ ਨਹੀਂ ਹੋਈ ਜਦੋਂ ਤੁਸੀਂ ਲੈ ਲਈ ਸੀ?
ਅਸੀਂ ਸਾਰਾ ਖਰੀਦ ਕੀਤਾ ਹੋਇਆ ਪ੍ਰਾਪਰਟੀ ਐਗਰੀਮੈਂਟ।
ਰਜਿਸਟਰੀ
ਉਸ ਟਾਈਮ ਤੇ ਜਦੋਂ ਖਰੀਦ ਕੀਤੀ ਗਿਆ, ਉਸ ਟਾਈਮ ਤੇ ਰਜਿਸਟਰੀਆਂ ਨਹੀਂ ਹੁੰਦੀਆਂ ਸੀ।
ਅੱਛਾ ਜੀ।
ਕੋਰਟ ਦੇ ਮੁਤਾਬਕ ਉਹ 1977 ਦੀ ਗੱਲ ਹੈ। ਉਹ ਐਕਟ ਪੜ੍ਹ ਕੇ ਦੇਖ ਲਓ, ਉਸ ਟਾਈਮ ਤੇ ਮਨਾ ਸੀ।
ਜਿਹਦੇ ਨਾਲ ਐਗਰੀਮੈਂਟ ਉਹ ਕੌਣ ਸੀਗੇ?
ਕਿ ਜਿਹੜੇ ਜ਼ਮੀਨ ਦੇ ਮਾਲਕ ਸੀ।
ਜੇ ਕਿਹਦੇ ਨਾਲ ਐਗਰੀਮੈਂਟ?
ਜੀ, ਇੱਧਰ।
ਉਹ ਅਸੀਂ ਕੋਰਟ 'ਚ ਪ੍ਰੋਵਾਈਡ ਕਰ ਚੁੱਕੇ ਹਾਂ ਜੀ, ਕੋਰਟ ਨੇ ਸਾਨੂੰ ਆਰਡਰ ਦਿੱਤਾ ਹੈ।
ਸਵਾਲ ਆ ਤੇ ਧਰਨਾ ਜਾਰੀ ਰਹੇਗਾ ਤੁਹਾਡਾ?
ਹਾਂਜੀ। ਉਹ ਕੋਰਟ 'ਚ ਅਸੀਂ ਪ੍ਰੋਵਾਈਡ ਕਰ ਚੁੱਕੇ ਹਾਂ ਸਾਰਾ ਕੁਝ।
ਹੁਣ ਧਰਨਾ ਧਰਨਾ ਜਾਰੀ
ਹਾਂ।
ਤੁਹਾਨੂੰ ਦਿਸਣ ਨੂੰ ਕੀ
ਧਰਨਾ ਸਾਡਾ ਜਾਰੀ ਰਹੇਗਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ।
ਠੀਕ ਹੈ, ਓਕੇ। ਲੱਗਾ ਸੀਪੀ ਆਫਿਸ ਦੇ ਅੰਦਰ ਇਹ ਮਾਮਲਾ ਹੈ ਕੀ ਹੈ ਤੇ ਕਹਿੰਦੇ ਕੱਲ ਵੀ ਆਏ ਸੀਗੇ?
ਇਹਦੇ ਸੰਬੰਧੀ ਇਦਾਂ ਜੀ ਵੀ ਮੈਂ ਇੱਥੇ ਇਸੇ ਕੰਮ ਲਈ ਆਇਆ ਸੀਗਾ, ਠੀਕ ਨਹੀਂ, ਇਹਨਾਂ ਦਾ ਧਰਨੇ ਨਾਲ ਇਹਨਾਂ ਨਾਲ ਗੱਲਬਾਤ ਕੀਤੀ ਹੈ। ਉਹਦੇ ਸੰਬੰਧੀ ਜੋ ਵੀ ਅੱਗੇ ਕੀ ਇਹਦਾ ਫਰਦਰ ਪ੍ਰੋਸੀਡਿੰਗ ਹੁੰਦੀ ਹੈ, ਜੋ ਵੀ ਉਹਦੀ ਤਹਿਕੀਕਾਤ ਦੇ ਵਿੱਚ ਨਿਕਲਦਾ ਹੈ, ਜੋ ਕੁਝ ਵੀ ਹੋਊਗਾ ਉਹਦੇ ਮੁਤਾਬਕ ਕੀ ਇਹਦਾ ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਊਗੀ। ਤਾਂ ਆਪ ਜੀ ਨੂੰ ਵੀ ਕੀ ਇਹਦਾ ਬਿਲਕੁਲ ਡਿਟੇਲ ਦੇ ਵਿੱਚ ਸੂਚਿਤ ਕਰ ਦਿੱਤਾ
ਬਸ ਸਰ, ਦੇਖਿਆ ਜਾਵੇ 2 ਦਿਨ ਅੰਦਰ ਹੋ ਗਏ ਆ, ਤੋੜ ਭੰਨ ਵੀ ਕਾਫੀ ਕੀਤੀ ਗਈ ਅੰਦਰ।
ਨਹੀਂ ਜੀ, ਮੈਂ ਤੁਹਾਨੂੰ ਦੱਸਿਆ ਵੀ ਮੈਂ ਆਇਆ ਹਾਂ, ਆ ਕੇ ਤਾਂ ਮੈਂ ਤਹਿਕੀਕਾਤ ਕਰ ਰਿਹਾ ਹਾਂ, ਜੋ ਇਹਦੀ ਫਰਦਰ ਪ੍ਰੋਸੀਡਿੰਗ ਹੋਊਗੀ, ਜੋ ਕਾਰਵਾਈ ਹੋਊਗੀ, ਆਪ ਜੀ ਨੂੰ ਦੱਸ ਦਿੱਤਾ ਜਾਊਗਾ।
ਠੀਕ ਹੈ, ਠੀਕ।
ਕਿਸ ਚੀਜ਼ ਦਾ ਰੌਲਾ ਹੈਗਾ ਸਰ ਇਹ?
ਮੈਂ ਕਿਹਾ ਜੀ ਵੀ ਮੈਂ ਆਇਆ ਹਾਂ, ਆ ਕੇ ਤੁਹਾਨੂੰ ਦੱਸਿਆ ਵੀ ਗੱਲਬਾਤ ਕਰਕੇ ਜੋ ਵੀ ਅਗਲੀ ਹੋਊਗੀ ਗੱਲਬਾਤ ਆਪ ਜੀ ਨੂੰ
ਠੀਕ ਹੈ ਸਰ, ਠੀਕ ਹੈ, ਠੀਕ ਹੈ।